ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ।
ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਬਾਣੀ 'ਚ ਬਖਸ਼ਿਸ਼ ਕਰਦੇ ਨੇ, ਜੋ 11ਵੀਂ ਅਸ਼ਟਪਦੀ ਦਾ ਸ਼ਲੋਕ ਹੈ। ਪ੍ਰਭੂ ਆਪ ਹੀ ਕਰਨ ਕਾਰਨ ਭਾਵ ਕਿ ਕਰਨ ਦੇ ਸਮਰੱਥ ਹੈ, ਹਰੀ ਵਰਗਾ ਹੋਰ ਕੋਈ ਨਹੀਂ ਹੈ ਜੀ।
ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਏ।
ਨਾਨਕ ਮੈਂ ਹਰੀ ਤੋਂ ਸਦਕੇ ਜਾਨਾ ਵਾਂ, ਜੋ ਜਲ ਵਿੱਚ ਵੀ ਹੈ ਤੇ ਥਲ ਵਿੱਚ ਵੀ ਹੈ।
ਅਸ਼ਟਪਦੀ। ਕਰਨ ਕਰਾਵਣ ਕਰਣੈ ਜੋ,
ਹਰੀ ਸਮਰੱਥ ਹੈ ਸਭ ਕੁਝ ਕਰਨ ਦੇ।
ਜੋ ਤਿਸ ਭਾਵੈ ਸੋਈ ਹੋ।
ਜੋ ਕੁਛ ਹਰੀ ਕਰ ਰਿਹਾ ਹੈ ਅਖੀਰ ਉਹੀ ਸੰਸਾਰ ਵਿੱਚ ਹੋ ਰਿਹਾ ਹੈ ਜੀ।
ਖਿਨ ਮੈਂ ਥਾਪ ਉਥਾਪਣ ਹਾਰਾ,
ਪਲ ਮਾਤਰ ਦੇ ਵਿੱਚ ਥਾਪ ਕੇ ਖਤਮ ਕਰਨ ਵਾਲਾ ਹਰੀ ਆਪ ਹੈ।
ਅੰਤ ਨਹੀਂ ਕਿਛ ਪਾਰਾਵਾਰਾ।
ਹਰੀ ਦਾ ਕੋਈ ਅੰਤ ਨਹੀਂ ਹੈ।
ਹੁਕਮੇ ਧਾਰ ਅਦਰ ਰਹਾਵੈ,
ਹੁਕਮੇ ਵਿੱਚ ਹੀ ਸ੍ਰਿਸ਼ਟੀ ਨੂੰ ਸਹਾਰਾ ਦਿੱਤਾ ਹੈ।
ਹੁਕਮੇ ਉਪਜੈ ਹੁਕਮ ਸਮਾਵੈ।
ਜੀਵ ਹੁਕਮ 'ਚ ਹੀ ਪੈਦਾ ਹੁੰਦਾ, ਹੁਕਮ 'ਚ ਹੀ ਸਮਾ ਮੁੱਕ ਜਾਂਦਾ ਹੈ।
ਹੁਕਮੇ ਊਚ ਨੀਚ ਵਿਵਹਾਰ,
ਹੁਕਮ ਦੇ ਵਿੱਚ ਹੀ ਉੱਚਾ ਨੀਵਾਂ ਅਤੇ ਉੱਚੇ ਨੀਵੇਂ ਦੇ ਵਿਵਹਾਰ ਬਣੇ ਹਨ।
ਹੁਕਮੇ ਅਨਕ ਰੰਗ ਪ੍ਰਕਾਰ।
ਹੁਕਮ ਦੇ ਵਿੱਚ ਹੀ ਅਨੇਕਾਂ ਰੰਗ ਪ੍ਰਕਾਰ ਹਨ।
ਕਰ ਕਰ ਦੇਖੈ ਆਪਣੀ ਵਡਿਆਈ,
ਹਰੀ ਆਪਣੀ ਬਣਾਈ ਸ਼ੋਭਾ ਨੂੰ ਆਪ ਵੇਖਦਾ ਹੈ।
ਨਾਨਕ ਸਾਮੈ ਰਹਿਆ ਸਮਾਈ।
ਨਾਨਕ ਹਰੀ ਸਭ 'ਚ ਸਮਾਇਆ ਹੈ।
ਪ੍ਰਭ ਭਾਵੈ ਮਾਨੁਖ ਗਤ ਪਾਵੈ,
ਹਰੀ ਨੂੰ ਚੰਗਾ ਲੱਗੇ ਮਨੁੱਖ ਤਾਂ ਹੀ ਉੱਚਾ ਅਵਸਥਾ ਦਾ ਹਾਸਲ ਕਰ ਸਕਦਾ ਹੈ।
ਪ੍ਰਭ ਪਾਵੈ ਤਾਂ ਪਾਥਰ ਤਰਾਵੈ।
ਹਰੀ ਨੂੰ ਚੰਗਾ ਲੱਗੇ ਇਹ ਪੱਥਰ ਦਿਲ ਤਾਂ ਤਰਦਾ ਹੈ।
ਪ੍ਰਭ ਪਾਵੈ ਬਿਨ ਸਾਸ ਤੇ ਰਾਖੈ,
ਜੇ ਪ੍ਰਭੂ ਨੂੰ ਭਾ ਜਾਏ ਬੰਦਾ ਬਿਨਾਂ ਸਵਾਸਾਂ ਤੋਂ ਰਹਿ ਸਕਦਾ ਹੈ।
ਪ੍ਰਭ ਪਾਵੈ ਤਾਂ ਹਰ ਗੁਣ ਭਾਖੈ।
ਪ੍ਰਭੂ ਨੂੰ ਚੰਗਾ ਲੱਗੇ ਤੇ ਮਨੁੱਖ ਹਰੀ ਦੇ ਗੁਣ ਬਿਆਨ ਕਰਦਾ ਹੈ।
ਪ੍ਰਭ ਪਾਵੈ ਤਾਂ ਪਤਿਤ ਉਧਾਰੈ,
ਪ੍ਰਭੂ ਨੂੰ ਚੰਗਾ ਲੱਗੇ ਤੇ ਪ੍ਰਭੂ ਆਪ ਪਤਿਤਾਂ ਦਾ ਉਧਾਰ ਕਰਦਾ ਹੈ।
ਆਪ ਕਰੈ ਆਪਣ ਵਿਚਾਰੈ।
ਆਪ ਹੀ ਸ੍ਰਿਸ਼ਟੀ ਬਣਾਈ, ਆਪ ਇਸ ਦੀ ਵਿਚਾਰ ਕਰ ਰਿਹਾ ਹਰੀ।
ਦੁਆ ਸਿਰਿਆਂ ਕਾ ਆਪ ਸੁਆਮੀ,
ਦੋਹਾਂ ਸਿਰਿਆਂ ਦਾ ਹਰੀ ਆਪ ਸੁਆਮੀ ਹੈ।
ਖੇਲੈ ਬਿਗਸੈ ਅੰਤਰ ਜਾਮੀ।
ਇਹ ਸੰਸਾਰ 'ਚ ਅਨੇਕਾਂ ਕੌਤਕ ਕਰ ਰਿਹਾ ਹੈ ਤੇ ਕੌਤਕਾਂ ਨੂੰ ਵੇਖ ਕੇ ਬੜਾ ਖਿੜ ਰਿਹਾ ਹੈ ਜੀ।
ਜੋ ਪਾਵੈ ਸੋ ਕਾਰ ਕਰਾਵੈ,
ਜੋ ਹਰੀ ਨੂੰ ਚੰਗਾ ਲੱਗਦਾ ਮਨੁੱਖ ਉਹੀ ਕਾਰ ਕਰਦਾ ਹੈ।
ਨਾਨਕ ਦ੍ਰਿਸ਼ਟੀ ਅਵਰ ਨ ਆਵੈ।
ਨਾਨਕ ਹਰੀ ਵਰਗਾ ਹੋਰ ਕੋਈ ਨਹੀਂ ਹੈ।
ਕਉ ਮਾਨੁਖ ਤੇ ਕਿਆ ਹੋਇ ਆਵੈ,
ਮਨੁੱਖ ਦੱਸੋ ਕੀ ਕਰ ਸਕਦਾ ਹੈ?
ਜੋ ਤੇ ਪਾਵੈ ਸੋਈ ਕਰਾਵੈ।
ਜੋ ਹਰੀ ਨੂੰ ਚੰਗਾ ਲੱਗਦਾ ਉਹੀ ਹੁੰਦਾ ਹੈ।
ਇਸ ਕੈ ਹਾਥ ਹੋਏ ਤਾਂ ਸਭ ਕਿਛ ਲੇ,
ਜੇ ਮਨੁੱਖ ਦੇ ਹੱਥ ਹੁੰਦਾ ਤੇ ਬੜਾ ਕੁਛ ਖੱਟ ਲੈਂਦਾ।
ਜੋ ਤੇ ਪਾਵੈ ਸੋਈ ਕਰੇ।
ਜੋ ਹਰੀ ਨੂੰ ਚੰਗਾ ਲੱਗਦਾ ਉਹੀ ਹੁੰਦਾ ਹੈ।
ਅਣਜਾਣਤ ਵਿਖਿਆ ਮੈਂ ਰਚੈ,
ਇਹ ਮਨੁੱਖ ਅਣਜਾਣਤ ਬਣ ਕੇ ਮਾਇਆ ਦੇ ਵਿੱਚ ਰਚਿਆ ਪਿਆ ਹੈ।
ਜੇ ਜਾਣਤ ਆਪਣ ਆਪ ਬਚੈ।
ਜੇ ਜਾਣਦਾ ਹੁੰਦਾ ਤੇ ਆਪ ਬਚ ਜਾਂਦਾ, ਪਰ ਇਹ ਜਾਣਦਾ ਹੀ ਨਹੀਂ।
ਭਰਮੇ ਭੂਲਾ ਦਹ ਦਿਸ਼ ਧਾਵੈ,
ਭਰਮ 'ਚ ਭਟਕਣਾ 'ਚ ਦਸਾਂ ਦਿਸ਼ਾ 'ਚ ਭਟਕ ਰਿਹਾ ਹੈ।
ਨਿਮਖ ਮਾਹਿ ਚਾਰ ਕੁੰਠ ਫਿਰ ਆਵੈ।
ਮਨ ਕਰਕੇ ਇੱਕ ਪਲ ਮਾਤਰ 'ਚ ਚਾਰ ਕੁੰਟ ਫਿਰ ਕੇ ਆ ਜਾਂਦਾ ਹੈ।
ਹਰ ਕਿਰਪਾ ਜਿਸ ਆਪਣੀ ਭਗਤ ਦੇ,
ਕਿਰਪਾ ਕਰਕੇ ਜਿਹਨੂੰ ਹਰੀ ਆਪਣੀ ਬਖਸ਼ਿਸ਼ ਦਿੰਦਾ ਹੈ।
ਨਾਨਕ ਤੇ ਜਨ ਨਾਮ ਮਿਲੇ।
ਨਾਨਕ ਉਹ ਜਨ ਹਰੀ ਦਾ ਨਾਮ ਜਪਦੇ ਹਨ।
ਖਿਨ ਮੈਂ ਨੀਚ ਕੀਟ ਕੋ ਰਾਜ।
ਇੱਕ ਪਲ ਮਾਤਰ ਦੇ ਵਿੱਚ ਨੀਚ ਕੀਟ ਨੂੰ ਹਰੀ ਰਾਜ ਬਖਸ਼ ਦਿੰਦਾ ਹੈ।
ਪਾਰ ਬ੍ਰਹਮ ਗਰੀਬ ਨਵਾਜ।
ਪ੍ਰਭੂ ਗਰੀਬਾਂ ਨੂੰ ਨਿਵਾਜਣ ਵਾਲਾ ਹੈ।
ਜਾ ਕਾ ਦ੍ਰਿਸ਼ਟ ਕਛੂ ਨ ਆਵੈ।
ਜਾ ਕਾ ਦ੍ਰਿਸ਼ਟ ਕਛੂ ਨਾ ਆਵੈ, ਜਿਹਦੇ ਪੱਲੇ ਭਾਵ ਕਿ ਕੁਛ ਨਾ ਹੋਵੇ, ਭਾਵ ਕਿ ਜਿਹਨੂੰ ਕੋਈ ਰਾਹ ਨਾ ਦਿਸਦਾ ਹੋਵੇ।
ਤਿਤ ਕਾਲ ਦਾਨ ਦਿਸ਼ ਪ੍ਰਗਟਾਵੈ।
ਤਤਕਾਲ ਫੌਰਨ ਤੌਰ ਤੇ ਫਿਰ ਦਸਾਂ ਦਿਸ਼ਾ 'ਚ ਉਹਨੂੰ ਪ੍ਰਗਟ ਸੁਰਖਰੂ ਕਰ ਦਿੰਦਾ ਹੈ।
ਜਾ ਕੋ ਆਪਣੀ ਕਰੈ ਬਖਸ਼ੀਸ਼।
ਜਿਹਦੇ ਤੇ ਆਪਣੀ ਹਰੀ ਬਖਸ਼ਿਸ਼ ਕਰਦਾ ਹੈ,
ਤਾ ਕਾ ਲੇਖਾ ਨਾ ਗਣੈ ਜਗਦੀਸ਼।
ਫਿਰ ਉਹਦਾ ਲੇਖਾ ਜੋਖਾ ਮੁੱਕ ਜਾਂਦਾ ਹੈ।
ਜੀਉ ਪਿੰਡ ਸਭ ਤਿਸ ਕੀ ਰਾਸ।
ਇਹ ਜਿੰਦ ਜਾਨ ਸਭ ਹਰੀ ਦਾ ਸਰਮਾਇਆ ਹੈ।
ਘਟ ਘਟ ਪੂਰਨ ਬ੍ਰਹਮ ਪ੍ਰਗਾਸ।
ਹਰੇਕ ਹਿਰਦੇ 'ਚ ਹਰੀ ਆਪ ਵਸਿਆ ਹੈ।
ਆਪਣੀ ਬਣਤ ਆਪ ਬਣਾਈ।
ਹਰੀ ਨੇ ਆਪਣੀ ਬਣਤ ਆਪ ਬਣਾਈ ਹੈ।
ਨਾਨਕ ਜੀਵਾ ਦੇਖ ਵਡਾਈ।
ਨਾਨਕ ਹਰੀ ਦੀ ਵਡਿਆਈ ਵੇਖ ਵੇਖ ਕੇ ਜਿਉਂਦਾ ਹੈ।
ਇਸ ਕਾ ਬਲ ਨਾਹੀ ਇਸ ਹਾਥ।
ਮਨੁੱਖ ਦੇ ਹੱਥ ਕੋਈ ਬਲ ਨਹੀਂ,
ਕਰਨ ਕਰਾਵਣ ਸਰਬ ਕੋ ਨਾਥ।
ਹਰੀ ਆਪ ਸਮਰੱਥ ਹੈ ਕਰਨ ਕਰਨ ਵਾਲਾ।
ਆਗਿਆਕਾਰੀ ਬਪਰਾ ਜੀਉ।
ਮਨੁੱਖ ਉਸ ਹਰੀ ਦਾ ਆਪ ਆਗਿਆਕਾਰੀ ਹੈ।
ਜੋ ਤੇ ਪਾਵੈ ਸੋਈ ਫੁਨ ਥੀਓ।
ਜੋ ਹਰੀ ਨੂੰ ਚੰਗਾ ਲੱਗਦਾ ਉਹੀ ਹੁੰਦਾ ਹੈ।
ਕਬੂ ਊਚ ਨੀਚ ਮੈਂ ਬਸੈ।
ਹਰੀ ਕਦੀ ਉੱਚੇ ਨੀਵੇਂ 'ਚ ਵਸਦਾ, ਭਾਵ ਕਿ ਉੱਚੇ 'ਚ ਵੀ ਹੈ ਤੇ ਨੀਵੇਂ 'ਚ ਵੀ ਹੈ।
ਕਬੂ ਸੋਗ ਹਰਖ ਰੰਗ ਹਸੈ।
ਜਿੱਥੇ ਸੋਗ ਅਤੇ ਹਰਖ ਭਾਵ ਕਿ ਖੁਸ਼ੀ ਗਮੀ, ਉੱਥੇ ਹਰੀ ਆਪ ਵਸ ਕੇ ਆਪ ਵੇਖ ਕੇ ਹੱਸਦਾ ਹੈ।
ਕਬੂ ਨਿੰਦ ਚਿੰਦ ਵਿਵਹਾਰ।
ਨਿੰਦਿਆ ਚਿੰਦਿਆਂ ਦਾ ਜੋ ਵਿਹਾਰ ਹੈ, ਇਹ ਵੀ ਹਰੀ ਆਪ ਬਹਿ ਕੇ ਆਪ ਹੀ ਕਰਦਾ ਹੈ।
ਕਬੂ ਊਬ ਆਕਾਸ ਪਿਆਲ।
ਮਨੁੱਖ ਕਦੀ ਉੱਚਾ ਹੈ, ਕਦੀ ਨੀਵਾਂ ਹੈ, ਕਦੀ ਮਨ ਕਰਕੇ ਆਕਾਸ਼ ਜਾਂਦਾ, ਕਦੀ ਪਿਆਲ ਜਾਂਦਾ, ਇਹ ਸਭ ਕੁਛ ਹਰੀ ਬਹਿ ਕੇ ਆਪ ਹੀ ਕਰਦਾ ਹੈ।
ਕਬੂ ਬੇਤਾ ਬ੍ਰਹਮ ਵਿਚਾਰ।
ਕਦੀ ਹਰੀ ਬ੍ਰਹਮ ਦੀ ਵਿਚਾਰ ਕਰਨ ਲੱਗ ਪੈਂਦਾ ਹੈ ਮਨੁੱਖਾਂ 'ਚ ਬਹਿ ਕੇ।
ਨਾਨਕ ਆਪ ਮਿਲਾਵਣ ਹਾਰ।
ਨਾਨਕ ਹਰੀ ਆਪ ਹੀ ਆਪਣੇ ਜੀਵਾਂ ਨੂੰ ਨਾਲ ਜੋੜਨ ਵਾਲਾ ਹੈ।
ਕਬੂ ਨ੍ਰਿਤ ਕਰੈ ਬੋ ਭਾਨ।
ਹਰੀ ਕਦੀ ਨਿਰਤ ਕਰਨ ਲੱਗ ਪੈਂਦਾ ਕਈ ਤਰੀਕਿਆਂ ਦਾ,
ਕਬੂ ਸੋਏ ਰਹੈ ਦਿਨ ਰਾਤ।
ਤੇ ਕਦੀ ਜੀਵਾਂ 'ਚ ਬਹਿ ਕੇ ਦਿਨ ਰਾਤ ਸੁੱਤਾ ਰਹਿੰਦਾ ਹੈ।
ਕਬੂ ਮਹਾ ਕ੍ਰੋਧ ਵਿਕਰਾਲ।
ਕਦੀ ਹਰੀ ਬੜੇ ਕ੍ਰੋਧ ਵਿੱਚ ਆ ਜਾਂਦਾ ਜੀਵਾਂ 'ਚ ਬਹਿ ਕੇ,
ਕਬੂ ਸਰਬ ਕੀ ਹੋਤ ਰਵਾਲ।
ਤੇ ਕਦੀ ਜੀਵਾਂ 'ਚ ਬਹਿ ਕੇ ਸਭ ਦੇ ਚਰਨਾਂ ਦੀ ਧੂੜ ਬਣ ਜਾਂਦਾ ਹੈ।
ਕਬੂ ਹੋਏ ਬਹਿ ਬੜ ਰਾਜਾ।
ਕਦੀ ਬਹਿ ਕੇ ਬੜਾ ਵੱਡਾ ਰਾਜਾ ਬਣ ਜਾਂਦਾ ਹੈ,
ਕਹੂ ਭਿਖਾਰੀ ਨੀਚ ਕਾ ਸਾਜਾ।
ਤੇ ਕਦੀ ਜੀਵਾਂ 'ਚ ਬਹਿ ਕੇ ਭੀਖ ਵੀ ਮੰਗਣ ਲੱਗ ਪੈਂਦਾ ਹੈ।
ਕਬੂ ਅਬ ਕੀਰਤ ਮੈਂ ਆਵੈ।
ਕਦੀ ਅਪਕੀਰਤੀ ਵਿੱਚ ਆ ਜਾਂਦਾ ਹੈ।
ਕਬੂ ਭਲਾ ਭਲਾ ਕਹਾਵੈ।
ਕਦੀ ਹਰੀ ਹਰੀ ਜਪਣ ਲੱਗ ਪੈਂਦਾ ਆਪ ਵਿੱਚ ਬਹਿ ਕੇ।
ਜੋ ਪ੍ਰਭੁ ਰਾਖੈ ਤਿਵ ਹੀ ਰਹੈ।
ਅਖੀਰ ਸਤਿਗੁਰੂ ਕਹਿਣ ਲੱਗੇ, ਜਿਵੇਂ ਹਰੀ ਰੱਖਦਾ ਜੀਵ ਉਵੇਂ ਹੀ ਰਹਿੰਦਾ ਹੈ।
ਗੁਰ ਪ੍ਰਸਾਦਿ ਨਾਨਕ ਸਚ ਕਹੈ।
ਗੁਰੂ ਦੀ ਕਿਰਪਾ ਨਾਲ ਹੀ ਨਾਨਕ ਸੱਚ ਕਿਹਾ ਜਾ ਸਕਦਾ ਹੈ।
ਕਹੂ ਹੋਏ ਪੰਡਿਤ ਕਰੇ ਬਖਿਆਨ।
ਕਦੀ ਹਰੀ ਪੰਡਤ ਬਣ ਕੇ ਵਖਿਆਨ ਕਰਨ ਲੱਗ ਪੈਂਦਾ ਹੈ,
ਕਹੂ ਮੋਨ ਧਾਰੀ ਲਾਵੈ ਧਿਆਨ।
ਤੇ ਕਦੀ ਹਰੀ ਮੌਨਧਾਰੀ ਬਣ ਕੇ ਧਿਆਨ ਜੋੜ ਲੈਂਦਾ।
ਕਾਬੂ ਤਟ ਤੀਰਥ ਇਸ਼ਨਾਨ।
ਕਦੀ ਤੀਰਥਾਂ ਦਾ ਤੀਰਥਾਂ ਦਾ ਇਸ਼ਨਾਨ ਕਰਦਾ ਹੈ,
ਕਾਬੂ ਸਿਧ ਸਾਧਕ ਮੁਖ ਗਿਆਨ।
ਤੇ ਕਦੀ ਸਿੱਧ ਸਾਧਕ ਮੁਖ ਦਾ ਗਿਆਨੀ ਬਣ ਜਾਂਦਾ ਹੈ।
ਕਬੂ ਕੀਟ ਹਸਤ ਪਤੰਗ ਹੋਇ ਜੀਆ।
ਕਦੀ ਇਹ ਕੀੜਾ ਬਣ ਜਾਂਦਾ, ਕਦੀ ਹਾਥੀ, ਕਦੇ ਪਤੰਗਾ ਬਣ ਜਾਂਦਾ ਹੈ।
ਅਨਕ ਜੋਨ ਭਰਮੈ ਪਰਮੀਆਂ।
ਫਿਰ ਜੀਵਾਂ 'ਚ ਬਹਿ ਕੇ ਆਪ ਹੀ ਜੂਨਾਂ 'ਚ ਭਟਕ ਰਿਹਾ ਹੈ।
ਨਾਨਾ ਰੂਪ ਜੋ ਸੁਆਗੀ ਦਿਖਾਵੈ।
ਜਿਵੇਂ ਕੋਈ ਬੜਾ ਵਿਖਾਵਾ ਸਵਾਂਗੀ ਕਈ ਰੂਪ ਵਿਖਾਉਂਦਾ ਨਾ, ਇਵੇਂ ਹਰੀ ਕਈ ਰੂਪ ਵਿਖਾਉਂਦਾ ਹੈ।
ਸੋ ਪ੍ਰਭ ਭਾਵੈ ਤਿਵੈ ਨਚਾਵੈ।
ਜਿਵੇਂ ਹਰੀ ਨੂੰ ਚੰਗਾ ਲੱਗਦਾ ਜੀਵ ਉਵੇਂ ਨੱਚ ਰਿਹਾ ਹੈ ਜੀ।
ਜੋ ਤੇ ਪਾਵੈ ਸੋਈ ਹੋਏ।
ਜੋ ਹਰੀ ਨੂੰ ਚੰਗਾ ਲੱਗਦਾ ਉਹੀ ਹੁੰਦਾ ਹੈ।
ਨਾਨਕ ਦੂਜਾ ਅਵਰ ਨ ਕੋਏ।
ਨਾਨਕ ਹਰੀ ਤੋਂ ਬਿਨਾਂ ਹੋਰ ਕੋਈ ਨਹੀਂ।
ਕਬੂ ਸਾਧ ਸੰਗਤ ਏ ਪਾਵੈ।
ਜੇ ਕਦੀ ਮਨੁੱਖ ਸਾਧ ਸੰਗਤ 'ਚ ਪਹੁੰਚ ਜਾਏ,
ਉਸ ਸਥਾਨ ਤੇ ਬੌਰ ਨ ਆਵੈ।
ਫਿਰ ਕਦੀ ਵੀ ਉਸ ਸਥਾਨ ਨਹੀਂ ਛੱਡਦਾ।
ਅੰਤਰ ਹੋਏ ਗਿਆਨ ਪ੍ਰਗਾਸ਼।
ਫਿਰ ਅੰਦਰ ਚਾਨਣਾ ਹੋ ਜਾਂਦਾ, ਗਿਆਨ ਦਾ ਨਾਮ ਦਾ ਪ੍ਰਗਾਸ ਹੋ ਜਾਂਦਾ ਹੈ।
ਉਸ ਸਥਾਨ ਕਾ ਨਹੀਂ ਬਿਨਾਸ਼।
ਫਿਰ ਜੋ ਅੰਦਰ ਹਿਰਦੇ ਦੀ ਅਵਸਥਾ ਬਣਦੀ ਉਹਦਾ ਵਿਨਾਸ਼ ਨਹੀਂ ਹੁੰਦਾ।
ਮਨ ਤਨ ਰਾਮ ਰਤੇ ਇਕ ਰੰਗ।
ਜਿਹੜੇ ਮਨ ਤਨ ਕਰਕੇ ਨਾਮ ਦੇ ਰਾਹੀਂ ਪ੍ਰਭੂ ਚ ਰੰਗੇ ਨੇ,
ਸਦਾ ਬਸੇ ਪਾਰ ਬ੍ਰਹਮ ਕੈ ਸੰਗ।
ਉਹ ਸਦਾ ਹਰੀ ਦੇ ਨਾਮ ਦੇ ਨਾਲ ਰੰਗੇ ਰਹਿੰਦੇ ਹਨ।
ਜਿਉ ਜਲ ਮੈਂ ਜਲ ਆਏ ਖਟਾਨਾ।
ਜਿਵੇਂ ਪਾਣੀ ਪਾਣੀ 'ਚ ਮਿਲ ਕੇ ਪਾਣੀ ਦਾ ਰੂਪ ਹੋ ਜਾਂਦਾ ਹੈ,
ਤੋ ਜੋਤੀ ਸੰਗ ਜੋ ਸਮਾਨਾ।
ਤਿਵੇਂ ਉਹਨਾਂ ਦੀ ਜੋਤ ਹਰੀ ਦੀ ਜੋਤ ਵਿੱਚ ਜੁੜੀ ਰਹਿੰਦੀ ਹੈ।
ਮਿਟ ਗਏ ਗਵਨ ਪਾਏ ਵਿਸ਼ਰਾਮ।
ਉਹਨਾਂ ਦਾ ਆਉਣ ਜਾਣ ਮੁੱਕ ਜਾਂਦਾ ਹੈ, ਵਿਸ਼ਰਾਮ ਭਾਵ ਕੇ ਟਿਕਾਉ ਮਿਲ ਜਾਂਦਾ ਹੈ।
ਆਨ ਪ੍ਰਭ ਕੈ ਸਦ ਕੁਰਬਾਨ।
ਨਾਨਕ ਸੀ ਪ੍ਰਭੂ ਤੋਂ ਸਦਕੇ ਜਾਂਦੇ ਹਾਂ।
ਸ਼ਲੋਕ। ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ।
ਸ਼ਲੋਕ 'ਚ 12ਵੀਂ ਪੌੜੀ ਸ਼ਲੋਕ ਸਤਿਗੁਰੂ ਕਹਿਣ ਲੱਗੇ ਨੇ ਵੀ ਜਿਹਨੇ ਆਪਣਾ ਸੁਭਾਅ ਮਸਕੀਨੀਆਂ ਭਾਵ ਕਿ ਨਿਮਰਤਾ ਵਾਲਾ ਬਣਾ ਲਿਆ, ਜਿਹਨੇ ਆਪਣੇ ਅੰਦਰ ਨਿਮਰਤਾ ਧਾਰਨ ਕਰ ਲਈ, ਸਭ ਦੇ ਪੈਰਾਂ 'ਚ ਵਸਦਾ ਹੈ ਜੀ।
ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ।
ਫਿਰ ਨਾਨਕ ਜਿਹਦਾ ਸੁਭਾਅ ਨਿਮਰਤਾ ਵਾਲਾ ਸੁੱਖੀ ਵਸਦਾ, ਜਿਹੜੇ ਹੰਕਾਰੀ ਨੇ ਫਿਰ ਹੰਕਾਰ 'ਚ ਗਲ ਜਾਂਦੇ ਹਨ।
ਅਸ਼ਟਪਦੀ। ਜਿਸ ਕਾ ਅੰਤਰ ਰਾਜਮਾਨ।
ਜਿਹਦੇ ਅੰਦਰ ਰਾਜ ਦਾ ਅਭਿਮਾਨ ਹੈ, ਭਾਵ ਕਿ ਬੜਾ ਹੰਕਾਰ ਹੈ ਆਪਣੇ ਰਾਜ ਭਾਗ ਦਾ ਜੀ।
ਸੋ ਨਰਪਾਤੀ ਹੋਵ ਸਵਾਨ।
ਸਤਿਗੁਰੂ ਕਹਿਣ ਲੱਗੇ ਫਿਰ ਉਹ ਨਰਕਾਂ ਦੇ ਪਾਤਰ ਨੇ, ਉਹ ਸਵਾਨ ਹਨ।
ਕੋ ਜਾਣੈ ਮੈਂ ਜੋ ਬਨਵੰਤ।
ਜੋ ਆਪਣੇ ਆਪ ਨੂੰ ਬੜਾ ਜੋਬਨਵੰਤ ਗਿਣਦਾ ਹੋਵੇ,
ਸੋ ਹੋਵਤ ਬਿਸ਼ਟਾ ਕਾ ਜਮ।
ਉਹ ਅਖੀਰ ਫਿਰ ਵਿਸ਼ਟਾ ਦਾ ਕੀੜਾ ਬਣ ਜਾਂਦਾ ਹੈ।
ਆਪ ਕੋ ਕਰਮਵੰਤ ਕਹਾਵੈ।
ਜਿਹੜਾ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਗਿਣਦਾ ਹੋਵੇ,
ਜਨਮ ਮਰੈ ਬੋ ਜੋਨ ਪਰਮਾਵੈ।
ਫਿਰ ਉਹ ਕਈ ਜੂਨਾਂ ਵਿੱਚ ਭਟਕਣਾ 'ਚ ਪਿਆ ਰਹਿੰਦਾ ਹੈ।
ਧਨ ਭੂਮ ਕਾ ਜੋ ਕਰੈ ਗੁਮਾਨ।
ਜੋ ਧਨ ਦਾ ਭੂਮੀ ਦਾ ਬੜਾ ਹੰਕਾਰ ਕਰਦਾ ਹੋਵੇ।
ਸੋ ਮੂਰਖ ਅੰਧਾ ਅਗਿਆਨ।
ਸਤਿਗੁਰੂ ਕਹਿਣ ਲੱਗੇ ਮਨ ਕਰਕੇ ਅੰਨਾ ਹੈ, ਉਹ ਮੂਰਖ ਹੈ ਜੀ।
ਕਰ ਕਿਰਪਾ ਜਿਸ ਕਾ ਹਿਰਦੈ ਗਰੀਬੀ ਵਸਾਵੈ।
ਤੇ ਕਿਰਪਾ ਕਰਕੇ ਜਿਹਦਾ ਸੁਭਾਅ ਗਰੀਬੀ ਵਾਲਾ ਬਣ ਗਿਆ,
ਨਾਨਕ ਈਹਾ ਮੁਕਤ ਆਗੈ ਸੁਖ ਪਾਵੈ।
ਨਾਨਕ ਉਹ ਇੱਥੇ ਮੁਕਤ ਏ ਤੇ ਅੱਗੇ ਸੁੱਖ ਖੱਟ ਲੈਂਦਾ ਹੈ।
ਧਨਵੰਤਾ ਹੋਏ ਕਰ ਗਰਭਾਵੈ।
ਜਿਹੜਾ ਬੜਾ ਧਨਵਾਨ ਹੋ ਕੇ ਬੜਾ ਹੰਕਾਰੀ ਬਣ ਜਾਏ,
ਤਿਣ ਸਮਾਨ ਕੈ ਸੰਗ ਨ ਜਾਵੈ।
ਸਤਿਗੁਰੂ ਕਹਿਣ ਲੱਗੇ ਯਾਦ ਰੱਖੇ, ਇੱਕ ਤੀਲੇ ਜਿੰਨਾ ਵੀ ਨਾਲ ਕੁਛ ਨਹੀਂ ਜਾਣਾ।
ਬਹੁ ਲਸ਼ਕਰ ਮਾਨ ਕੂਪਰ ਕਰੇ ਆਸ।
ਜਿਹੜਾ ਆਪਣੇ ਆਪ ਤੇ ਬੜਾ ਆਸ ਕਰਦਾ ਹੋਵੇ, ਭਾਵ ਕਿ ਲਸ਼ਕਰ ਰੱਖ ਕੇ ਬੜਾ ਹੰਕਾਰੀ ਹੋਵੇ,
ਪਲ ਭੀਤਰ ਤਾਂ ਕਾ ਹੋਏ ਬਿਨਾਸ਼।
ਪਰ ਇੱਕ ਪਲ ਲੱਗਣਾ ਉਹਦਾ ਅੰਦਰ ਦਾ ਨਾਸ ਹੋਣ ਲੱਗਿਆ, ਭਾਵ ਸੰਸਾਰ ਤੋਂ ਕੂਚ ਕਰਨ ਲੱਗਿਆ।
ਸਭ ਤੇ ਆਪ ਜਾਣੈ ਬਲਵੰਤ।
ਜੋ ਮਨੁੱਖ ਆਪਣੇ ਆਪ ਨੂੰ ਬੜਾ ਬਲੀ ਗਿਣਦਾ ਹੋਵੇ,
ਹਿਨ ਮੈਂ ਹੋਏ ਜਾਏ ਪਸਮੰਤ।
ਇੱਕ ਪਲ ਮਾਤਰ ਵਿੱਚ ਉਹ ਭਸਮ ਹੋ ਜਾਂਦਾ ਹੈ।
ਸੈ ਨ ਬੱਧੈ ਆਪ ਹੰਕਾਰੀ।
ਜਿਹੜਾ ਹੰਕਾਰੀ ਬਣ ਜਾਏ, ਕਿਸੇ ਨੂੰ ਆਪਣੇ ਨਾਲ ਆਪਣੇ ਬਰਾਬਰ ਦਾ ਸਮਝਦਾ ਨਾ ਹੋਵੇ,
ਧਰਮ ਰਾਏ ਤੇ ਕਰੇ ਖੁਆਰੀ।
ਧਰਮਰਾਜ ਫਿਰ ਉਹਨੂੰ ਖੁਆਰ ਹੀ ਕਰਦਾ ਹੈ।
ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ।
ਗੁਰੂ ਕਿਰਪਾ ਨਾਲ ਜਿਹਦਾ ਅਭਿਮਾਨ ਮੁੱਕ ਜਾਂਦਾ ਹੈ,
ਸੋ ਜਨ ਨਾਨਕ ਦਰਗਾਹ ਪਰਵਾਨ।
ਨਾਨਕ ਫਿਰ ਉਹ ਮਨੁੱਖ ਦਰਗਾਹ 'ਚ ਸੁਰਖਰੂ ਹੁੰਦਾ ਹੈ।
ਕੋਟ ਕਰਮ ਕਰੈ ਹਉ ਧਾਰੇ।
ਜੋ ਕਰੋੜਾਂ ਕਰਮ ਕਰਕੇ ਅੰਦਰ ਹੰਕਾਰ ਧਰ ਕੇ ਬੈਠਾ ਹੋਵੇ,
ਜਨਮ ਪਾਵੈ ਸਗਲੇ ਬਿਰਥਾਰੇ।
ਸਤਿਗੁਰੂ ਕਹਿਣ ਲੱਗੇ ਮਿਹਨਤ ਕਰਦਾ ਲੇਕਿਨ ਸਭ ਵਿਅਰਥ ਜਾਣੀ ਹੈ।
ਅਨਕ ਤਪੱਸਿਆ ਕਰੇ ਅਹੰਕਾਰ।
ਜਿਹੜਾ ਬੜੀ ਤਪੱਸਿਆ ਕਰਦਾ ਹੋਵੇ ਲੇਕਿਨ ਮਨ 'ਚ ਹੰਕਾਰ ਹੋਵੇ,
ਨਰਕ ਸੁਰਗ ਫਿਰ ਫਿਰ ਅਵਤਾਰ।
ਫਿਰ ਐਸਾ ਮਨੁੱਖ ਨਰਕਾਂ ਸਵਰਗਾਂ ਦੇ ਵਿੱਚ ਬਸ ਭਟਕਦਾ ਰਹਿੰਦਾ ਹੈ।
ਅਨਕ ਜਤਨ ਕਰ ਆਤਮ ਨਹੀਂ ਦਰਵੈ।
ਜਿੰਨਾ ਮਰਜ਼ੀ ਯਤਨ ਕਰ ਲਏ ਲੇਕਿਨ ਇਹਦੀ ਅੰਦਰ ਦੀ ਆਤਮਾ ਦਰਵ ਨਹੀਂ ਹੋਣੀ।
ਹਰ ਦਰਗਾਹ ਕੋ ਕੈਸੇ ਗਵੈ।
ਜਦ ਤੱਕ ਆਤਮਾ ਦਰਵ ਨਹੀਂ ਹੁੰਦੀ, ਫਿਰ ਹਰੀ ਦੀ ਦਰਗਾਹ 'ਚ ਕਿਵੇਂ ਮਾਣ ਖੱਟੇਗਾ?
ਆਪਸ ਕੋ ਜੋ ਭਲਾ ਕਹਾਵੈ।
ਜੋ ਮਨੁੱਖ ਆਪਣੇ ਆਪ ਨੂੰ ਭਲਾ ਭਲਾ ਖਵਾਉਂਦਾ ਹੋਵੇ,
ਤਿਸੇ ਭਲਾਈ ਨਿਕਟ ਨ ਆਵੈ।
ਫਿਰ ਭਲਾਈ ਉਹਦੇ ਨੇੜੇ ਵੀ ਨਹੀਂ ਆਉਂਦੀ।
ਅਰਬ ਕੀ ਰੇਂਜਾ ਕਾ ਮਨ ਹੋਏ।
ਜਦੋਂ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਏ ਮਨੁੱਖ ਦਾ ਮਨ,
ਕਉ ਨਾਨਕ ਤਾ ਕੀ ਨਿਰਮਲ ਸੋਏ।
ਫਿਰ ਨਾਨਕ ਆਖ ਉਹਦੀ ਸ਼ੋਭਾ ਬੜੀ ਨਿਰਮਲ ਪਵਿੱਤਰ ਹੋ ਜਾਂਦੀ ਹੈ।
ਜਬ ਲਗ ਜਾਣੈ ਮੁਝ ਤੇ ਕਛ ਹੋਏ।
ਜਦੋਂ ਤੱਕ ਆਪਣੇ ਆਪ ਨੂੰ ਸਮਝੇ ਮੈਂ ਕੁਛ ਕਰ ਸਕਣਾ ਹਾਂ,
ਤਬ ਇਸ ਕੋ ਸੁਖ ਨਾਹੀ ਕੋਏ।
ਫਿਰ ਉਦੋਂ ਤੱਕ ਇਹਨੂੰ ਸੁੱਖ ਨਹੀਂ ਮਿਲਦਾ।
ਜਬ ਜਾਣੈ ਮੈਂ ਕਿਛ ਕਰਤਾ।
ਜਦੋਂ ਇਹ ਸਮਝਦਾ ਵੀ ਮੈਂ ਕੁਛ ਕਰਨ ਹਾਰ ਭਾਵ ਕੇ ਕਰ ਸਕਣਾ ਵਾਂ,
ਤਬ ਲਗ ਗਰਭ ਜੋਨ ਮੈਂ ਫਿਰਤਾ।
ਉਦੋਂ ਤੱਕ ਬਸ ਇਹ ਜੂਨਾਂ ਦੇ ਵਿੱਚ ਹੰਕਾਰ ਵਿੱਚ ਹੀ ਭਟਕਦਾ ਹੈ।
ਜਬ ਤਾਰੈ ਕੋਊ ਬੈਰੀ ਮੀਤ।
ਜਦੋਂ ਤੱਕ ਇਹ ਕਿਸੇ ਨੂੰ ਵੈਰੀ ਬਣਾ ਲੇ ਤੇ ਇੱਕ ਨੂੰ ਮਿੱਤਰ ਬਣਾ ਲੇ ਜੀ,
ਤਬ ਲਗ ਨਿਹਚਲ ਨਾਹੀ ਚੀਤ।
ਉਦੋਂ ਤੱਕ ਇਹਦਾ ਚਿੱਤ ਨਿਸ਼ਚਲ ਟਿਕਾਅ ਵਾਲਾ ਨਹੀਂ ਬਣਦਾ।
ਜਬ ਲਗ ਮੋਹ ਮਗਨ ਸੰਗ ਮਾਏ।
ਜਦੋਂ ਤੱਕ ਮਾਇਆ ਦੇ ਮੋਹ ਵਿੱਚ ਮਗਨ ਰਹਿੰਦਾ ਹੈ,
ਤਬ ਲਗ ਧਰਮਰਾਜ ਦੇ ਸਜਾਏ।
ਫਿਰ ਉਦੋਂ ਧਰਮਰਾਜ ਨੂੰ ਸਜ਼ਾ ਹੀ ਦਿੰਦਾ ਹੈ।
ਪ੍ਰਭ ਕਿਰਪਾ ਤੇ ਬੰਧਨ ਤੂਟੈ।
ਪ੍ਰਭੂ ਕਿਰਪਾ ਨਾਲ ਹੀ ਬੰਧਨ ਟੁੱਟਦੇ ਨੇ।
ਗੁਰ ਪ੍ਰਸਾਦ ਨਾਨਕ ਹਉ ਛੂਟੈ।
ਨਾਨਕ ਗੁਰੂ ਦੀ ਕਿਰਪਾ ਨਾਲ ਹੀ ਫਿਰ ਹਉ ਮੁੱਕਦੀ ਹੈ।
ਸਹਿਸ ਖਟੇ ਲਖ ਕੋ ਉਠ ਧਾਵੈ।
ਜੇ ਲੱਖਾਂ ਕਰੋੜਾਂ ਰੁਪਈਆ ਕਮਾਉਣ ਵਾਸਤੇ ਭੱਜਦਾ ਫਿਰੇ,
ਚਿਤ ਨ ਆਵੈ ਮਾਇਆ ਪਾਛੈ ਪਾਵੈ।
ਸਤਿਗੁਰੂ ਕਹਿਣ ਲੱਗੇ ਫਿਰ ਜਿੰਨਾ ਮਰਜ਼ੀ ਭਟਕੇ, ਇਹ ਤ੍ਰਿਪਤ ਨਹੀਂ ਹੁੰਦਾ, ਮਾਇਆ ਦੇ ਪਿੱਛੇ ਭਟਕਦਾ ਹੀ ਰਹਿੰਦਾ ਹੈ।
ਅਨਕ ਭੋਗ ਵਿਖਿਆ ਕੇ ਕਰੈ,
ਵਿਖਿਆ ਦੇ ਮਾਇਆ ਦੇ ਅਨੇਕਾਂ ਭੋਗ ਭੋਗਦਾ ਹੋਵੇ।
ਨੈ ਤ੍ਰਿਪਤਾਵੈ ਖਪ ਖਪ ਮਰੈ।
ਮਹਾਰਾਜ ਕਹਿਣ ਲੱਗੇ ਤ੍ਰਿਪਤ ਨਹੀਂ ਹੋਣਾ, ਬਸ ਖੱਪ ਖੱਪ ਕੇ ਹੀ ਮਰੇਗਾ।
ਬਿਨਾ ਸੰਤੋਖ ਨਹੀਂ ਕੋ ਰਾਜੈ,
ਸਤਿਗੁਰੂ ਕਹਿਣ ਲੱਗੇ ਸੰਤੋਖ ਤੋਂ ਬਿਨਾਂ ਕੋਈ ਬੰਦਾ ਨਹੀਂ ਰੱਜਿਆ ਅੱਜ।
ਸੁਪਨ ਮਨੋਰਥ ਬਿਰਥੇ ਸਭ ਕਾਜੈ।
ਜਿਵੇਂ ਸੁਪਨਾ ਆਉਂਦਾ ਨਾ, ਉਹ ਸਾਰਾ ਸੁਪਨਾ ਵਿਅਰਥ ਹੈ। ਇਵੇਂ ਮਨੁੱਖ ਨੇ ਜਿੰਨੇ ਕਾਜ ਸਹੇੜੇ ਨੇ ਸਭ ਵਿਅਰਥ, ਇੱਕ ਦਿਨ ਨਾਸ਼ਵਾਨ ਨੇ ਜੀ।
ਨਾਮ ਰੰਗ ਸਰਬ ਸੁਖ ਹੋਏ,
ਪ੍ਰਭੂ ਦੇ ਨਾਮ ਦੇ ਰੰਗ 'ਚ ਹੀ ਸਾਰੇ ਸੁੱਖ ਹਨ,
ਵਡਭਾਗੀ ਕਿਸੈ ਪ੍ਰਾਪਤ ਹੋਏ।
ਪਰ ਕਿਸੇ ਭਾਗਾਂ ਵਾਲੇ ਨੂੰ ਪ੍ਰਾਪਤ ਹੁੰਦੇ ਹਨ।
ਕਰਨ ਕਰਾਵਣ ਆਪੇ ਆਪ,
ਹਰੀ ਆਪ ਹੀ ਸਮਰੱਥ ਹੈ ਕਰਨ ਕਰਾਵਨ ਹਾ, ਭਾਵ ਕਿ ਕਰਨ ਯੋਗ ਹੈ।
ਸਦਾ ਸਦਾ ਨਾਨਕ ਕਰ ਜਾਪ।
ਇਸ ਲਈ ਨਾਨਕ ਸਦਾ ਹਰੀ ਨੂੰ ਜਪਣਾ ਕਰੋ।
ਕਰਨ ਕਰਾਵਣ ਕਰਨੈ ਹਾਰ,
ਹਰੀ ਉਹ ਕੁਛ ਹੈ, ਭਾਵ ਕਿ ਸਭ ਕੁਛ ਕਰਨ ਹਾਰ ਹੈ।
ਇਸ ਕੈ ਹਾਥ ਕਹਾ ਵਿਚਾਰ।
ਫਿਰ ਮਨੁੱਖ ਦੇ ਹੱਥ ਕੁਛ ਨਹੀਂ ਜੀ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ,
ਜਿਹੋ ਜਿਹੀ ਹਰੀ ਦ੍ਰਿਸ਼ਟੀ ਕਰਦਾ ਜੀਵ ਉਹੋ ਜਿਹਾ ਬਣ ਜਾਂਦਾ।
ਆਪੇ ਆਪ ਆਪ ਪ੍ਰਭ ਸੋਏ।
ਹਰੀ ਆਪ ਹੀ ਆਪ ਹੈ ਜੀ।
ਜੋ ਕਿਛ ਕੀਨੋ ਸੋ ਆਪਣੇ ਰੰਗ,
ਹਰੀ ਨੇ ਜੋ ਕੀਤਾ ਆਪਣੇ ਰੰਗ ਵਿੱਚ, ਭਾਵ ਕਿ ਆਪਣੇ ਮੋਜ ਵਿੱਚ ਕੀਤਾ ਹੈ।
ਸਭ ਤੇ ਦੂਰ ਸਭੂ ਕੈ ਸੰਗ।
ਸਭ ਤੋਂ ਦੂਰ ਹੈ ਤੇ ਸਭ ਤੋਂ ਨੇੜੇ ਵੀ ਹੈ।
ਬੂਝੈ ਦੇਖੈ ਕਰੈ ਵਿਵੇਕ,
ਉਹ ਬੁੱਝਦਾ ਵੀ ਹੈ, ਵੇਖਦਾ ਵੀ ਹੈ, ਬੜੇ ਵਿਵੇਕੀ ਨਾਲ ਕੰਮ ਕਰਦਾ ਹੈ।
ਆਪੇ ਏਕ ਆਪੈ ਅਨੇਕ।
ਹਰੀ ਇੱਕ ਵੀ ਹੈ ਤੇ ਅਨੇਕਾਂ ਰੂਪ ਵਿੱਚ ਵੀ ਹੈ।
ਮਰੈ ਨ ਬਿਨਸੈ ਆਵੈ ਨ ਜਾਏ,
ਉਹ ਨਾ ਹਰੀ ਜੰਮਦਾ ਹੈ ਨਾ ਮਰਦਾ ਹੈ ਜੀ।
ਨਾਨਕ ਸਾਦੀ ਰਹਿਆ ਸਮਾਏ।
ਨਾਨਕ ਹਰੀ ਸਭ ਥਾਂ ਤੇ ਸਮਾਇਆ ਹੋਇਆ ਹੈ।
ਆਪ ਉਪਦੇਸੈ ਸਮਝੈ ਆਪ,
ਹਰੀ ਆਪ ਹੀ ਜੀਵਾਂ ਅੰਦਰ ਬਹਿ ਕੇ ਉਪਦੇਸ਼ ਦਿੰਦਾ, ਆਪ ਹੀ ਸਮਝਦਾ ਹੈ।
ਆਪੇ ਰਚਿਆ ਸਭ ਕੈ ਸਾਥ।
ਹਰੇਕ ਜੀਵ ਦੇ ਨਾਲ ਹਰੀ ਆਪ ਰਚਿਆ ਹੋਇਆ ਹੈ।
ਆਪ ਕੀਨੋ ਆਪਣ ਵਿਸਥਾਰ,
ਹਰੀ ਨੇ ਆਪ ਹੀ ਸ੍ਰਿਸ਼ਟੀ ਦਾ ਖਿਲਾਰਾ ਖਿਲਾਰਿਆ ਹੈ।
ਸਭ ਕੇ ਉਸ ਕਉ ਕਰਣੈ ਹਾਰ।
ਉਹ ਸਭ ਕੁਛ ਕਰਨ ਦੇ ਸਮਰੱਥ ਹੈ, ਉਹ ਕਰਨਹਾਰ ਹੈ ਜੀ।
ਉਸ ਤੇ ਭਿੰਨ ਕਹੋ ਕਿਛ ਹੋਏ,
ਹਰੀ ਤੋਂ ਭਿੰਨ ਕੁਛ ਵੀ ਨਹੀਂ,
ਆਨ ਤਨੰਤਰ ਏਕੈ ਸੋਏ।
ਸਭ ਥਾਂ ਤੇ ਹਰੀ ਆਪ ਹੀ ਆਪ ਹੈ।
ਆਪਣੇ ਚਲਤਾ ਕਰਣੈ ਹਾਰ,
ਉਹ ਹਰੀ ਆਪ ਹੀ ਆਪਣੇ ਕੌਤਕ ਕਰਨਹਾਰ ਹੈ।
ਕੌਤਕ ਕਰੈ ਰੰਗ ਅਪਾਰ।
ਬੇਅੰਤ ਕੌਤਕ, ਬੇਅੰਤ ਪ੍ਰਕਾਰ ਦੇ ਕੌਤਕ ਅਪਾਰ ਹਰੀ ਕਰ ਰਿਹਾ ਹੈ ਜੀ।
ਮਨ ਮੈਂ ਆਮਨ ਆਪਣੇ ਮਾਹੇ,
ਉਹ ਹਰੇਕ ਜੀਵ ਦੇ ਮਨ ਵਿੱਚ ਤੇ ਹਰੇਕ ਜੀਵ ਹਰੀ ਦੇ ਮਨ ਵਿੱਚ ਹੈ।
ਨਾਨਕ ਕੀਮਤ ਕਹਿਣ ਨ ਜਾਏ।
ਨਾਨਕ ਹਰੀ ਦੀ ਕੀਮਤ ਬਿਆਨ ਨਹੀਂ ਹੋ ਸਕਦੀ।
ਸਤ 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 ਪ੍ਰਭੁ ਸੁਆਮੀ,
ਹਰੀ ਕੀ ਹੈ? ਹਰੀ ਸੱਤ ਹੈ, ਸਦੀਵੀ ਕਾਲ ਲਈ ਸੱਤ ਹੈ।
ਗੁਰ ਪ੍ਰਸਾਦ ਕਿਨੈ ਵਖਿਆਨੀ।
ਗੁਰੂ ਕਿਰਪਾ ਨਾਲ ਕਿਸੇ ਵਿਰਲੇ ਨੇ ਵਖਿਆਨ ਕੀਤਾ ਹੈ।
ਸੱਚ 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 ਸਭ ਕੀਨਾ।
ਹਰੀ ਨੇ ਜੋ ਸ੍ਰਿਸ਼ਟੀ ਬਣਾਈ ਉਹ ਸਭ ਸੱਚ ਸੱਚ ਹੈ ਜੀ।
ਕੋਟ ਮਦੇ ਕਿਨੈ ਬਿਰਲੈ ਚੀਨਾ।
ਪਰ ਕਿਸੇ ਕਰੋੜਾਂ ਚੋਂ ਇੱਕ ਜੀਵ ਨੇ ਹਰੀ ਨੂੰ ਪਛਾਣਿਆ ਹੈ।
ਭਲਾ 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 ਤੇਰਾ ਰੂਪ।
ਤੇਰਾ ਰੂਪ ਭਲਾ ਹੈ, ਬਹੁਤ ਸੁੰਦਰ ਹੈ,
ਆ ਸੁੰਦਰ ਆਪਾਰ ਅਨੂਪ।
ਬਹੁਤ ਅਨੂਪ ਹੈ, ਅਤੀ ਸੁੰਦਰ ਹੈ ਜੀ।
ਨਿਰਮਲ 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 ਤੇਰੀ ਬਾਣੀ।
ਤੇਰੀ ਬਾਣੀ ਸਤਿਗੁਰੂ ਜੀ ਨਿਰਮਲ ਕਰਨ ਵਾਲੀ ਹੈ।
ਘਟ ਘਟ ਸੁਣੀ ਸ਼ਰਵਣ ਵਖਿਆਣੀ।
ਜਿਨ੍ਹਾਂ ਨੇ ਹਰੇਕ ਹਿਰਦੇ 'ਚ ਸੁਣੀ ਹੈ, ਉਹਨਾਂ ਦਾ ਜੀਵਨ ਨਿਰਮਲ ਹੋ ਗਿਆ ਹੈ।
ਪਵਿੱਤਰ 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 ਪੁਨੀਤ।
ਤੁਸੀਂ ਹਸਤੀ ਕਿਹੋ ਜਿਹੀ ਹੈ? ਤੁਸੀਂ ਪਵਿੱਤਰ ਤੋਂ ਵੀ ਪਵਿੱਤਰ ਹੋ।
ਨਾਮ ਜਪੈ ਨਾਨਕ ਮਨ ਪ੍ਰੀਤ।
ਹਰੀ ਤੁਸੀਂ ਆਪ ਵੀ ਪਵਿੱਤਰ ਹੋ ਤੇ ਨਾਨਕ ਜਿਹੜੇ ਮਨ ਕਰਕੇ ਪ੍ਰੀਤੀ ਕਰਕੇ ਜਪਦੇ ਨੇ, ਉਹ ਪਵਿੱਤਰ ਉਹ ਵੀ ਹੋ ਜਾਂਦੇ ਹਨ।
ਸ਼ਲੋਕ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਦਰਨ ਹਾਰ।
ਜੋ ਮਨੁੱਖ ਸੰਤ ਦੀ ਸ਼ਰਨ ਵਿੱਚ ਪੈ ਜਾਂਦਾ, ਉਹ ਜਨ ਪਾਰ ਉਤਾਰਾ ਹੋ ਜਾਂਦਾ ਹੈ।
ਸੰਤ ਕੀ ਨਿੰਦਾ ਨਾਨਕਾ ਬੌਰ ਬਹੁਰ ਅਵਤਾਰ।
ਨਾਨਕ ਸੰਤ ਦੀ ਨਿੰਦਾ ਨਾਲ ਮਨੁੱਖ ਬਸ ਭਟਕਦਾ ਰਹਿੰਦਾ ਹੈ।
ਅਸ਼ਟਪਦੀ। ਸੰਤ ਕੈ ਦੂਖਣ ਆਰਜਾ ਘਟੈ।
ਸੰਤ ਦੇ ਦੁੱਖ ਕਰਨ ਦੇ ਨਾਲ ਉਮਰ ਘਟ ਜਾਂਦੀ ਹੈ।
ਸੰਤ ਕੈ ਦੂਖਨ ਜਮ ਤੇ ਨਹੀਂ ਛੁਟੈ।
ਸੰਤਾਂ ਦੀ ਨਿੰਦਿਆ ਕਰਨ ਨਾਲ ਮਨੁੱਖ ਜੰਮਾਂ ਤੋਂ ਨਹੀਂ ਛੁੱਟਦਾ।
ਸੰਤ ਕੈ ਦੂਖਣ ਸੁਖ ਸਭ ਜਾਏ।
ਸੰਤ ਦਾ ਦੋਖੀ ਜਿਹੜਾ ਉਹ ਬੜੇ ਦੁੱਖ ਹਾਸਲ ਕਰਦਾ ਹੈ।
ਸੰਤ ਕੈ ਦੂਖਨ ਨਰਕ ਮੈਂ ਪਾਏ।
ਸੰਤ ਦਾ ਦੋਖੀ ਨਰਕ 'ਚ ਪੈ ਜਾਂਦਾ ਹੈ।
ਸੰਤ ਕੈ ਦੂਖਣ ਮਤ ਹੋਏ ਮਲੀਨ।
ਸੰਤ ਦਾ ਦੁੱਖਨ ਭਾਵ ਕਿ ਸੰਤ ਦੀ ਨਿੰਦਿਆ ਕਰਨ ਵਾਲੇ ਦੀ ਮੱਤ ਮਲੀਨ ਹੋ ਜਾਂਦੀ ਹੈ,
ਸੰਤ ਕੈ ਦੂਖਨ ਸ਼ੋਭਾ ਤੇ ਹੀਨ।
ਉਹ ਸ਼ੋਭਾ ਤੋਂ ਹੀਨਾ ਹੋ ਜਾਂਦਾ ਹੈ।
ਸੰਤ ਕੇ ਹੱਥੇ ਕੋ ਰਖੈ ਨ ਕੋਈ।
ਜਿਹੜਾ ਸੰਤ ਦਾ ਫਿਟਕਾਰਿਆਂ ਨੂੰ ਕੋਈ ਥਾਂ ਨਹੀਂ ਮਿਲਦਾ,
ਸੰਤ ਕੈ ਦੂਖਨ ਥਾਨ ਭ੍ਰਿਸ਼ਟ ਹੋਏ।
ਉਹਦਾ ਥਾਨ ਭ੍ਰਸ਼ਟ ਹੋ ਜਾਂਦਾ ਜੋ ਸੰਤ ਦਾ ਦੋਖੀ ਹੈ।
ਸੰਤ ਕਿਰਪਾਲ ਕਿਰਪਾ ਜੇ ਕਰੈ।
ਜੇ ਸੰਤ ਕਿਰਪਾ ਕਰੇ ਜੀ,
ਨਾਨਕ ਸੰਤ ਸੰਗ ਨਿੰਦਕ ਪੀ ਤਰੈ।
ਫਿਰ ਨਾਨਕ ਸਤ ਸੰਗਤ ਵਿੱਚ ਬਹਿ ਕੇ ਨਿੰਦਕ ਵੀ ਤਰ ਜਾਂਦੇ ਹਨ।
ਸੰਤ ਕੈ ਦੂਖਣ ਤੇ ਮੁਖ ਭਵੈ।
ਜਿਹੜੇ ਸੰਤ ਦੇ ਦੁੱਖ ਨੇ ਉਹ ਕਈ ਚੋਟਾਂ ਖਾਂਦੇ ਹਨ।
ਸੰਤਨ ਕੈ ਦੂਖਨ ਕਾਗ ਜਿਉ ਲਵੈ।
ਜਿਵੇਂ ਕਾਂ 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 ਕਰਦਾ ਰਹਿੰਦਾ, ਇਵੇਂ ਉਹਨਾਂ ਦੀ ਭਾਸ਼ਾ ਹੋ ਜਾਂਦੀ ਹੈ।
ਸੰਤਨ ਕੈ ਦੂਖਨ ਸਰਪ ਜੋਨ ਪਾਏ।
ਸੰਤ ਦਾ ਦੋਖੀ ਸੱਪ ਦੀ ਜੂਨਾਂ 'ਚ ਭਟਕਦਾ ਹੈ।
ਸੰਤ ਕੈ ਦੂਖਨ ਧ੍ਰਿਗਦ ਜੋਨ ਕਿਰਮਾਏ।
ਉਹ ਕਈ ਡਿੰਗੀਆਂ ਸਿੱਧੀਆਂ ਜੂਨਾਂ 'ਚ ਰਹਿੰਦਾ ਸੰਤ ਦਾ ਦੋਖੀ।
ਸੰਤਨ ਕੈ ਦੂਖਨ ਤ੍ਰਿਸ਼ਨਾ ਮੈਂ ਜਲੈ।
ਸੰਤ ਦਾ ਦੋਖੀ ਤ੍ਰਿਸ਼ਨਾ 'ਚ ਸੜਦਾ ਰਹਿੰਦਾ ਹੈ।
ਸੰਤ ਕੈ ਦੂਖਨ ਸਭ ਕੋ ਛਲੈ।
ਸੰਤ ਦਾ ਜਿਹੜਾ ਦੋਖੀ ਹੈ ਉਹ ਆਪ ਵੀ ਫਿਰ ਭੈੜਾ ਹੈ, ਹੋਰਾਂ ਨੂੰ ਵੀ ਛਲਦਾ ਹੈ।
ਸੰਤ ਕੈ ਦੂਖਨ ਤੇਜ ਸਭ ਜਾਏ।
ਸੰਤ ਦਾ ਜਿਹੜਾ ਦੋਖੀ ਉਹਦਾ ਤੇਜ ਪ੍ਰਤਾਪ ਮੁੱਕ ਜਾਂਦਾ ਹੈ,
ਸੰਤ ਕੈ ਦੂਖਨ ਨੀਚ ਨੀਚਾਏ।
ਉਹ ਫਿਰ ਨੀਵੇਂ ਤੋਂ ਨੀਵਾਂ ਹੋ ਜਾਂਦਾ ਹੈ,
ਸੰਤ ਦੋਖੀ ਕਾ ਥਾਉ ਕੋ ਨਾਹੀ।
ਉਹਨੂੰ ਫਿਰ ਕੋਈ ਥਾਂ ਟਿਕਾਉ ਨਹੀਂ ਮਿਲਦਾ।
ਨਾਨਕ ਸੰਤ ਭਾਵੈ ਤਾਂ ਓਇ ਪੀਗਤ ਪਾਹੇ।
ਪਰ ਨਾਨਕ ਜੇ ਸੰਤ ਨੂੰ ਪਾ ਜਾਏ ਤਾਂ ਅਵਸਥਾ ਉਹਨਾਂ ਦੀ ਉੱਚੀ ਹੁੰਦੀ ਹੈ।
ਸੰਤ ਕਾ ਨਿੰਦਕ ਮਹਾ ਅਤਤਾਈ।
ਸੰਤ ਦਾ ਨਿੰਦਕ ਹੈ ਮਹਾਤਾਈ, ਮਹਾ ਅਤ ਕਰਨ ਵਾਲਾ ਹੈ,
ਸੰਤ ਕਾ ਨਿੰਦਕ ਖਿਨ ਟਿਕਣ ਨ ਪਾਈ।
ਉਹਨੂੰ ਪਲ ਮਾਤਰ ਵੀ ਟਿਕਾ ਨਹੀਂ ਮਿਲਦਾ।
ਸੰਤ ਕਾ ਨਿੰਦਕ ਮਹਾ ਹਤਿਆਰਾ।
ਉਹ ਮਹਾ ਹਤਿਆਰਾ ਹੈ ਸੰਤ ਦੀ ਨਿੰਦਿਆ ਕਰਨ ਵਾਲਾ।
ਸੰਤ ਕਾ ਨਿੰਦਕ ਪਰਮੇਸ਼ਰ ਮਾਰਾ।
ਫਿਰ ਇਹੋ ਜਿਹੇ ਨੂੰ ਪਰਮੇਸ਼ਰ ਆਪ ਮਾਰਦਾ ਹੈ।
ਸੰਤ ਕਾ ਨਿੰਦਕ ਰਾਜ ਤੇ ਹੀਨ।
ਉਹ ਰਾਜ ਤੋਂ ਵੀ ਹੀਨਾ ਹੋ ਜਾਂਦਾ ਸੰਤ ਦਾ ਨਿੰਦਕ।
ਸੰਤ ਕਾ ਨਿੰਦਕ ਦੁਖੀਆ ਅਰ ਦੀਨ।
ਜਿਹੜਾ ਸੰਤ ਦਾ ਨਿੰਦਕ ਹੈ ਉਹ ਦੀਨ ਵੀ ਹੈ ਤੇ ਫਿਰ ਦੁਖੀ ਵੀ ਹੈ।
ਸੰਤ ਕੇ ਨਿੰਦਕ ਕੋ ਸਰਬ ਰੋਗ।
ਫਿਰ ਉਹਨਾਂ ਨੂੰ ਕਈ ਰੋਗ ਲੱਗੇ ਹਨ।
ਸੰਤ ਕੇ ਨਿੰਦਕ ਕੋ ਸਦਾ ਬੀਜੋਗ।
ਸੰਤ ਦਾ ਨਿੰਦ ਸਦਾ ਵਿਜੋਗ ਭਾਵ ਕੇ ਵਿਛੋੜੇ 'ਚ ਰਹਿੰਦਾ ਹੈ।
ਸੰਤ ਕੀ ਨਿੰਦਾ ਦੋਖ ਮੈਂ ਦੋਖ।
ਸੰਤ ਦੀ ਨਿੰਦਾ ਕਰਨਾ ਦੋਖ ਦੇ ਵਿੱਚ ਭਾਵ ਕਿ ਸਭ ਤੋਂ ਵੱਡਾ ਦੋਖ ਹੈ।
ਨਾਨਕ ਸੰਤ ਭਾਵੈ ਤਾਂ ਉਸ ਕਾ ਵੀ ਹੋਏ ਮੋਖ।
ਪਰ ਨਾਨਕ ਜੇ ਸੰਤ ਨੂੰ ਪਾ ਜਾਏ ਫਿਰ ਉਹ ਵੀ ਮੋਖ ਭਾਵ ਕੇ ਮੁਕਤੀ ਹਾਸਲ ਕਰ ਲੈਂਦਾ ਨਿੰਦਕ।
ਸੰਤ ਕਾ ਦੋਖੀ ਸਦਾ ਅਪਵਿੱਤ।
ਉਹ ਸਦਾ ਪਵਿੱਤਰ ਰਹਿੰਦਾ ਸੰਤ ਦਾ ਦੋਖੀ।
ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ।
ਸੰਤ ਦਾ ਦੋਖੀ ਕਿਸੇ ਦਾ ਮਿੱਤਰ ਵੀ ਨਹੀਂ।
ਸੰਤ ਕੇ ਦੋਖੀ ਕੋ ਡਾਨ ਲਾਗੈ।
ਸੰਤ ਦੇ ਦੋਖੀ ਨੂੰ ਸਦਾ ਡੰਨ ਲੱਗਦਾ ਹੈ।
ਸੰਤ ਕੇ ਦੋਖੀ ਕੋ ਸਭ ਤਿਆਗੈ।
ਫਿਰ ਐਸੇ ਨਿੰਦਕ ਨੂੰ ਸਾਰੇ ਤਿਆਗ ਦਿੰਦੇ ਨੇ, ਦੂਰ ਹੋ ਜਾਂਦੇ ਹਨ।
ਸੰਤ ਕਾ ਦੋਖੀ ਮਹਾ ਅਹੰਕਾਰੀ।
ਸੰਤ ਦਾ ਦੋਖੀ ਬੜਾ ਵੱਡਾ ਹੰਕਾਰੀ ਹੈ।
ਸੰਤ ਕਾ ਦੋਖੀ ਸਦਾ ਵਿਕਾਰੀ।
ਸੰਤ ਦਾ ਦੋਖੀ ਸਦਾ ਵਿਕਾਰੀ ਹੈ।
ਸੰਤ ਕਾ ਦੋਖੀ ਜਨਮੈ ਮਰੈ।
ਸੰਤ ਦਾ ਦੋਖੀ ਜੰਮਦਾ ਹੈ, ਮਰਦਾ ਹੈ।
ਸੰਤ ਕੀ ਦੁਖ ਨ ਸੁਖ ਤੇ ਟਰੈ।
ਸੰਤ ਦੀ ਦੁੱਖ ਨਾ ਭਾਵ ਕੇ ਸੰਤ ਦੀ ਨਿੰਦਿਆ ਕਰਨ ਨਾਲ ਮਨੁੱਖ ਦੁੱਖ ਨਾ ਭਾਵ ਕੇ ਦੁੱਖ ਦਾ ਹੀ ਭਾਗੀਦਾਰ ਰਹਿੰਦਾ ਹੈ।
ਸੰਤ ਕੇ ਦੋਖੀ ਕੋ ਨਾਹੀ ਠਾਉ।
ਕੋਈ ਥਾਂ ਨਹੀਂ ਭਾਵ ਕੇ ਕੋਈ ਟਿਕਾਣ ਨਹੀਂ ਮਿਲਦਾ।
ਨਾਨਕ ਸੰਤ ਪਾਵੈ ਤਾਂ ਲਏ ਮਿਲਾਏ।
ਪਰ ਨਾਨਕ ਜੇ ਸੰਤ ਨੂੰ ਪਾ ਜਾਏ ਫਿਰ ਆਪ ਐਸੇ ਨਿੰਦਕ ਨੂੰ ਨਾਲ ਜੋੜ ਲੈਂਦਾ ਹੈ।
ਸੰਤ ਕਾ ਦੋਖੀ ਅਧ ਬੀਚ ਤੇ ਟੂਟੈ।
ਸੰਤ ਦਾ ਦੋਖੀ ਅੱਧ ਵਿੱਚੋਂ ਟੁੱਟ ਜਾਂਦਾ, ਭਾਵ ਕਿ ਜੀਵਨ ਮੁੱਕ ਜਾਂਦਾ ਹੈ।
ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ।
ਫਿਰ ਉਹਦਾ ਕਾਜ ਕਿਤਰੇ ਵੀ ਸ੍ਰੇਸ਼ਟ ਭਾਵ ਕਿ ਸਿਰੇ ਨਹੀਂ ਚੜ੍ਹਦਾ।
ਸੰਤ ਕੇ ਦੋਖੀ ਕੋ ਧਿਆਨ ਪ੍ਰਮਾਈਐ।
ਉਹ ਜੰਗਲ ਉਦਿਆਨ ਵਿੱਚ ਭਟਕਣਾ 'ਚ ਹੀ ਰਹਿੰਦਾ ਸੰਤ ਦਾ ਨਿੰਦਕ।
ਸੰਤ ਕਾ ਦੋਖੀ ਉੱਜੜ ਪਾਈਐ।
ਉਹ ਉੱਜੜ ਰਾਹ ਭਾਵ ਕਿ ਭੈੜੇ ਰਾਹਾਂ ਤੇ ਪਿਆ ਹੈ।
ਸੰਤ ਕਾ ਦੋਖੀ ਅੰਤਰ ਤੇ ਥੋਥਾ।
ਜਿਹੜਾ ਸੰਤ ਦਾ ਦੋਖੀ ਅੰਦਰੋਂ ਖਾਲੀ ਹੈ।
ਕਿਉ ਸਾਸ ਬਿਨਾ ਮਿਰਤਕ ਕੀ ਲੋਥਾ।
ਜਿਵੇਂ ਕਿਸੇ ਮ੍ਰਿਤਕ ਦੀ ਲੋਥ ਹੋਵੇ, ਅੰਦਰ ਸਾਸ ਨਾ ਚੱਲਦੇ ਹੋਣ। ਸੰਤ ਕੇ ਦੋਖੀ ਕੀ ਜੜ ਕਿਛ ਨਾ ਹੈ।
ਸੰਤ ਕੇ ਦੋਖੀ ਕੀ ਜੜ ਕਿਛ ਨਾਹੀ।
ਜਿਹੜਾ ਸੰਤ ਦਾ ਦੋਖੀ ਹੈ ਉਹਦੀ ਕੋਈ ਜੜ ਨਹੀਂ ਹੈ ਜੀ।
ਆਪਨ ਬੀਜ ਆਪੇ ਹੀ ਖਾਹੇ।
ਸਮਝੋ ਆਪ ਹੀ ਬੀਜਣ ਦਿਆ ਤੇ ਆਪ ਇਹੋ ਜਿਹਾ ਭੋਗਣ ਦਿਆ ਹੈ।
ਸੰਤ ਕੇ ਦੋਖੀ ਕੋ ਅਵਰ ਨਾ ਰਾਖਣ ਹਾਰ।
ਕੋਈ ਵੀ ਸੰਤ ਦੇ ਦੋਖੀ ਨੂੰ ਰੱਖਣਹਾਰ ਭਾਵ ਕਿ ਫਿਰ ਦਾ ਕੋਈ ਸਹਾਈ ਨਹੀਂ ਹੁੰਦਾ।
ਨਾਨਕ ਸੰਤ ਪਾਵੈ ਤਾਂ ਲਏ ਉਬਾਰ।
ਪਰ ਨਾਨਕ ਜੇ ਸੰਤ ਨੂੰ ਚੰਗਾ ਲੱਗੇ ਤਾਂ ਉਧਾਰ ਕਰਦਾ ਹੈ।
ਸੰਤ ਕਾ ਦੋਖੀ ਇਉ ਬਿਲਲਾਏ।
ਸੰਤ ਦਾ ਦੋਖੀ ਭਾਵ ਕਿ ਨਿੰਦਾ ਕਰਨ ਵਾਲਾ ਇਵੇਂ ਤੜਫਦਾ ਹੈ
ਜਿਉ ਜਲ ਬਿਹੂਣ ਮਛਲੀ ਤੜਫੜਾਏ।
ਜਿਵੇਂ ਜਲ ਤੋਂ ਬਿਨਾਂ ਮੱਛਲੀ ਤੜਫਦੀ ਹੈ।
ਸੰਤ ਕਾ ਦੋਖੀ ਭੂਖਾ ਨਹੀਂ ਰਾਜੈ।
ਸੰਤ ਦੀ ਨਿੰਦਾ ਕਰਨ ਵਾਲਾ ਮਨੁੱਖ ਸਦਾ ਭੁੱਖਾ ਹੀ ਹੈ, ਕਦੀ ਨਹੀਂ ਰੱਜਦਾ।
ਜਿਉ ਪਾਵਕ ਈਂਧਨ ਨਹੀਂ ਧਰਾਪੈ।
ਜਿਵੇਂ ਅੱਗ ਦੇ ਵਿੱਚ ਜਿੰਨੀ ਮਰਜ਼ੀ ਲੱਕੜਾਂ ਤੇਲ ਪਾ ਦਿਓ, ਅੱਗ ਕਦੀ ਨਹੀਂ ਰੱਜਦੀ।
ਸੰਤ ਕਾ ਦੋਖੀ ਛੁਟੈ ਇਕੇਲਾ।
ਬਸ ਸੰਸਾਰ ਵਿੱਚ ਇਕੱਲਾ ਹੀ ਫਿਰਦਾ ਹੈ।
ਜਿਉ ਬੁਆੜ ਤਿਲ ਖੇਤ ਮਾਹਿ ਦੁਹੇਲਾ।
ਜਿਵੇਂ ਉਹ ਤਿਲ ਦਾ ਬੂਟਾ ਖੇਤ ਵਿੱਚ ਇਕੱਲਾ ਹੀ ਪਿਆ ਰਹਿੰਦਾ ਹੈ।
ਸੰਤ ਕਾ ਦੋਖੀ ਧਰਮ ਤੇ ਰਹਿਤ।
ਸੰਤ ਦਾ ਦੋਖੀ ਧਰਮ ਤੋਂ ਦੂਰ ਰਹਿੰਦਾ ਹੈ।
ਸੰਤ ਕਾ ਦੋਖੀ ਸਦ ਮਿਥਿਆ ਕਹੈ।
ਫਿਰ ਉਹ ਸਦਾ ਮਿੱਥਿਆ ਭਾਵ ਕਿ ਕੂੜ ਤੇ ਝੂਠ ਹੀ ਬੋਲਦਾ ਹੈ।
ਕਿਰਤ ਨਿੰਦਕ ਕਾ ਧੁਰ ਹੀ ਪਿਆ।
ਨਿੰਦਕ ਦਾ ਇਹ ਫਿਰ ਕੀਰਤਨ ਹੈ, ਧੁਰ ਤੋਂ ਹੀ ਲਿਖਿਆ ਹੈ।
ਨਾਨਕ ਜੋ ਤੇ ਭਾਵੈ ਸੋਈ ਥਿਆ।
ਨਾਨਕ ਅਖੀਰ ਉਹੀ ਹੁੰਦਾ ਜੋ ਹਰੀ ਨੂੰ ਚੰਗਾ ਲੱਗਦਾ ਹੈ।
ਸੰਤ ਕਾ ਦੋਖੀ ਬਿਗੜ ਰੂਪ ਹੋ ਜਾਏ।
ਉਹਦਾ ਰੂਪ ਬੜਾ ਵਿਗੜਿਆ ਹੈ ਜੀ।
ਸੰਤ ਕੇ ਦੋਖੀ ਕੋ ਦਰਗਾਹ ਮਿਲੈ ਸਜਾਏ।
ਫਿਰ ਦਰਗਾਹ ਦੇ ਵਿੱਚ ਸਜ਼ਾ ਦਾ ਭਾਗੀਦਾਰ ਹੈ।
ਸੰਤ ਕਾ ਦੋਖੀ ਸਦਾ ਸ਼ਹਿਕਾਈਐ।
ਬਸ ਸਦਾ ਸਹਿਕਾਈਐ, ਸਹਿਮ ਵਿੱਚ ਰਹਿੰਦਾ ਹੈ।
ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈਐ।
ਉਹ ਨਾ ਮਰਦਾ ਨਾ ਜੰਮਦਾ, ਭਾਵ ਕਿ ਜਨਮ ਮਰਨ ਦੇ ਵਿੱਚ ਪਿਆ ਰਹਿੰਦਾ ਹੈ।
ਸੰਤ ਕੇ ਦੋਖੀ ਕੀ ਪੂਜੈ ਨਾ ਆਸਾ।
ਉਹਦੀ ਫਿਰ ਕੋਈ ਆਸ ਸਿਰੇ ਨਹੀਂ ਚੜ੍ਹਦੀ,
ਸੰਤ ਕਾ ਦੋਖੀ ਉਠ ਚਲੈ ਨਿਰਾਸਾ।
ਬਸ ਨਿਰਾਸ਼ ਹੋ ਕੇ ਸੰਸਾਰ ਤੋਂ ਤੁਰ ਪੈਂਦਾ ਹੈ।
ਸੰਤ ਕਾ ਦੋਖ ਨ ਤ੍ਰਿਸ਼ਟੈ ਕੋਏ।
ਫਿਰ ਸੰਤ ਦਾ ਜਿਹੜਾ ਦੋਖੀ ਹੈ ਨਾ, ਫਿਰ ਉਹਨੂੰ ਕੋਈ ਟਿਕਾ ਆਸਰਾ ਨਹੀਂ ਮਿਲਦਾ।
ਐਸਾ ਭਾਵੈ ਤੈਸਾ ਕੋਈ ਹੋਏ।
ਅਖੀਰ ਜਿਹੋ ਜਿਹਾ ਕੋਈ ਕਰਦਾ ਉਹੋ ਜਿਹਾ ਨੂੰ ਮਿਲ ਜਾਂਦਾ ਹੈ।
ਭਇਆ ਕਿਰਤ ਨ ਮੇਟੈ ਕੋਏ।
ਸਤਿਗੁਰੂ ਕਹਿਣ ਲੱਗੇ ਜੋ ਕਿਰਤ ਬਣੀ ਹੈ ਨਾ, ਫਿਰ ਉਹ ਮਿਟਦੀ ਨਹੀਂ।
ਨਾਨਕ ਜਾਣੈ ਸੱਚਾ ਸੋਏ।
ਨਾਨਕ ਹਰੀ ਆਪ ਆਪਣੀ ਬਣਤ ਜਾਣਦਾ ਹੈ।
ਆਪ ਕਰ ਤਿਸ ਕਿਉ ਕਰਣੈ ਹਾਰ।
ਹਰੇਕ ਸਰੀਰ ਇਸ ਦਾ ਹਰੀ ਆਪ ਹੀ ਬਣਾਉਣ ਵਾਲਾ ਹੈ।
ਸਦਾ ਸਦਾ ਤਿਸ ਕੋ ਨਮਸਕਾਰ।
ਹਰੀ ਨੂੰ ਸਦਾ ਨਮਸਕਾਰ ਹੈ ਜੀ।
ਪ੍ਰਭ ਕੀ ਉਸਤਤ ਕਰੋ ਦਿਨ ਰਾਤ।
ਹੇ ਭਾਈ, ਹਰੀ ਦੀ ਉਸਤਤ ਦਿਨ ਰਾਤ ਕਰਦੇ ਰਹੋ।
ਤਿਸੇ ਧਿਆਵੋ ਸਾਸ ਗਿਰਾਸ।
ਹਰੇਕ ਸਵਾਸ ਨਾਲ ਹਰੀ ਨੂੰ ਧਿਆਉਣਾ ਕਰੋ।
ਸਭ ਕੋਈ ਵਰਤੈ ਤਿਸ ਕਾ ਕੀਆ।
ਹਰੀ ਦਾ ਬਣਾਇਆ ਹੀ ਸੰਸਾਰ ਵਿੱਚ ਵਰਤ ਰਿਹਾ ਹੈ।
ਜੈਸਾ ਕਰੇ ਤੈਸਾ ਕੋ ਥੀਆ।
ਜਿਹੋ ਜਿਹਾ ਹਰੀ ਕਰਦਾ ਉਹੋ ਜਿਹਾ ਹੀ ਬਣਦਾ ਹੈ।
ਆਪਣਾ ਖੇਲ ਆਪ ਕਰਣੈ ਹਾਰ।
ਹਰੀ ਆਪਣੇ ਖੇਡ ਆਪ ਹੀ ਕਰਨਾ, ਆਪ ਹੀ ਬਣਾਉਣ ਵਾਲਾ ਹੈ।
ਦੂਸਰ ਕੌਣ ਕਹੈ ਵਿਚਾਰ।
ਹੋਰ ਕੋਈ ਨਹੀਂ ਹੈ ਹਰੀ ਦੇ ਬਰਾਬਰ 'ਚ।
ਜਿਸਨੋ ਕਿਰਪਾ ਕਰੈ ਤਿਸ ਆਪਣ ਨਾਮ ਦੇ।
ਜੇ ਤੇ ਹਰੀ ਕਿਰਪਾ ਕਰਦਾ ਉਹਨੂੰ ਆਪਣੇ ਨਾਮ ਦੀ ਦਾਤ ਬਖਸ਼ਦਾ ਹੈ।
ਬੜ ਭਾਗੀ ਨਾਨਕ ਜਨ ਸੇ।
ਨਾਨਕ ਫਿਰ ਉਹ ਸੇਵਕ ਬੜੇ ਵੱਡੇ ਭਾਗਾਂ ਵਾਲੇ ਹਨ।
ਜਿਸਨੋ ਕਿਰਪਾ ਕਰੈ ਤਿਸ ਆਪਣ ਨਾਮ ਦੇ।
ਮੰਦੇ
ਬੜ ਭਾਗੀ ਨਾਨਕ ਜਨ ਸੇ।
ਨਾਨਕ ਜਨ ਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।